ਤੇ ਮੈਂ ਇੱਥੇ ਗੱਡੀ ਸਾਫ਼ ਕਰਨ ਆਉਣਾ, ਮੈਂ ਪਿੰਡ ਅੱਛੜੇ ਰਹਿਣਾ ਤੇ ਮੈਂ ਗੱਡੀ ਸਾਫ਼ ਕਰਿਆ, ਮੈਂ ਸਿੱਧਾ ਰਿਵਾਲਵਰ ਕਰਤਾ। ਮੈਂ ਤਾਂ ਪੱਟਣ ਲੱਗਾ ਸੀ ਕੱਲੀ ਆਹੀ ਟੈਂਟ ਲੈਂਟੀ ਪੱਟਣ ਲੱਗਾ, ਇਹਨੇ ਸਿੱਧਾ ਮਤਲਬ ਕਰਤੀ, ਫਾਇਰਿੰਗ ਕਰਤੀ ਮੇਰੇ ਤੇ। ਹਾਂਜੀ, ਤੁਹਾਡੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜਨਾਬ, ਮੈਂ ਤਾਂ ਸਿਰਫ ਉਹ ਥੰਮੀ ਪੱਟਣ ਨੂੰ ਕਿਹਾ ਸੀ, ਇਹਨੇ ਪੱਟ ਦੇ, ਇਹਨੇ ਮੈਨੂੰ ਨਹੀਂ ਆਇਆ ਜੀ, ਗੋਲੀ ਮਾਰਤੀ ਮੇਰੇ ਪਾਸੇ ਕਰਤੀ। ਮੈਂ ਗੱਡੀ ਵਾਲੇ ਲੁੱਕ ਗਿਆ, ਫਿਰ ਪਿੱਛੋਂ ਦੀ ਭੱਜ ਕੇ ਗਿਆ ਮੇਰੇ ਚੱਕਰ 'ਚ। ਹਾਂ, ਸਿੱਧਾ ਫਾਇਰ ਕੀਤਾ, ਮੈਂ ਖੁਦ ਕਹਿਣਾ, ਮੈਂ ਦੋ ਗੁੱਡੀਆਂ ਦੀ ਸਹੁੰ ਖਾਨਾ ਜਿਹੜੀ ਜਿਹਨੇ ਸਿੱਧਾ ਮੈਨੂੰ ਫਾਇਰ ਕੀਤਾ ਇਹ ਬੰਦੇ ਨੇ। ਹਾਂ, ਮੇਰੇ ਮੇਰੇ ਕੋਈ ਲੜਾਈ ਝਗੜਾ ਨਹੀਂ ਇਹਦੇ ਨਾਲ।
ਇਹ ਕੋਈ ਲੜਾਈ ਝਗੜਾ ਜਾਂ ਕੋਈ?
ਹਾਂਜੀ ਹਾਂਜੀ।
ਤੁਸੀਂ ਇੱਥੇ ਕਲੋਨੀ 'ਚ ਕਿੰਨਾ ਕੋਲ ਆਉਂਦੇ ਹੋ?
ਮੈਂ ਸਿਰਫ ਦੋ ਘਰਾਂ ਦੀ ਗੱਡੀ ਕਰਨਾ, ਇੱਕ ਆ ਵੀਰ ਤੇ ਇੱਕ ਆ ਵੀਰ, ਜਿਹੜੇ ਮਤਲਬ ਆੜ੍ਹਤੀਆਂ ਦੀ ਗੱਡੀ ਕਰਨੀ ਉਹਨਾਂ ਦੋਵਾਂ ਦੀ। ਹਾਂਜੀ ਹਾਂਜੀ, ਗੱਡੀ ਸਾਫ਼ ਹੀ ਕਰਦਾ ਮੈਂ ਇਕੱਲੀ ਬਸ।
ਗੱਡੀ ਸਾਫ਼ ਕਰ। ਤੇ ਇਹਨਾਂ ਨੇ ਡਰਿੰਕ ਕੀਤੀ ਹੋਈ ਸੀ?
ਹਾਂਜੀ, ਨਾ ਡਰਿੰਕ ਕੀਤੀ ਹੋਈ ਬਸ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਇਹਦੇ ਤੋਂ ਮਤਲਬ ਹਥਿਆਰ ਖੋਹ ਲਿਆ ਜਾਵੇ ਬਸ, ਇਹਦਾ ਲਾਇਸੈਂਸ ਵੀ ਬੰਦ ਕੀਤਾ ਜਾਵੇ ਬਸ।
ਪੁਲਿਸ ਕੰਪਲੇਂਟ ਵੀ ਕੀਤੀ ਹੈ?
ਕੀਤੀ ਹੈ ਜੀ, ਕੀਤੀ, ਹੁਣੇ ਕੀਤੀ ਹੈ ਬਸ।
ਆਈ ਪੁਲਿਸ?
ਆਏ ਸੀ ਜੀ, SHO ਸਾਹਿਬ ਆਏ ਸੀ ਹੁਣੇ ਆ, ਮੌਜੂਦਾ ਆਪ ਹੀ ਆਏ ਸੀ ਤੇ ਖੜੇ ਸੀ ਆ ਕੇ।
ਅਰਜੁਨ ਲਾਖਰਾ ਜੀ, ਅਸੀਂ ਅਨਮੋਲ ਇਨਕਲੇਵ ਦੇ ਰਹਿਣ ਵਾਲੇ ਹਾਂ। 25 ਨੰਬਰ ਸਾਡੀ ਕੋਠੀ ਹੈ ਜੀ ਤੇ ਸਵੇਰ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਜੀ ਤੇ ਇਹ ਨਾਲ ਦਾ ਗੁਆਂਢ ਹੈਗਾ ਮੱਥੇ 23 ਨੰਬਰ ਕੋਠੀ, 22 ਨੰਬਰ ਕੋਠੀ ਵਾਲਾ ਜੀ ਬੇਅੰਤ, ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਜੀ। ਗਲੀ 'ਚ ਟੈਂਟ ਲੱਗਾ ਸੀ, ਕਹਿੰਦਾ ਟੈਂਟ ਪੱਟੋ ਜੀ, ਮੈਂ ਨਹੀਂ ਲੱਗਣ ਦੇਣਾ ਜੀ। ਆ ਕੇ ਇਹਨੇ ਤਿੰਨ ਫਾਇਰ ਕੱਢੇ ਜੀ। ਮੇਰੇ ਕੋਲ ਸੀਸੀਟੀਵੀ 'ਚ ਵੀ ਸਾਰੀਆਂ ਇਹਦੀ ਵੀਡੀਓਜ਼ ਹੈ ਕਿ ਇਹਨੇ ਰਿਵਾਲਵਰ ਮੇਰੇ ਵੱਲ ਦੋ ਵਾਰੀ ਮੇਰੇ ਵੱਲ ਸਿੱਧੀ ਕੀਤੀ ਹੈ। ਮੇਰਾ ਲੜਕਾ ਗੱਡੀ ਧੋਣ ਆਉਂਦਾ, ਉਹਦੇ ਵੱਲ ਵੀ ਕੀਤੀ, ਹੋਰ ਵੀ ਗਲੀ 'ਚ ਸਾਰਿਆਂ ਵਾਲੇ ਨੇ ਰਿਵਾਲਵਰ ਸਿੱਧੀ ਕੀਤੀ, ਸਿੱਧੇ ਫਾਇਰ ਕੱਢੇ ਨੇ ਤਿੰਨ।
ਮਤਲਬ ਸਿਰਫ ਗੱਲ ਟੈਂਟ ਨਾਲ?
ਹਾਂਜੀ, ਟੈਂਟ ਨੂੰ ਲੈ ਕੇ ਕੋਈ ਗੱਲ ਨਹੀਂ। ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ।
ਕਰਦਾ ਕੀ ਜੀ?
ਇਹ ਇਹਦੀ ਜੀ ਪੈਲੀ ਹੈਗੀ ਏ। ਇਹਦੇ ਫਾਦਰ ਸਾਹਿਬ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਜੀ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਕੀਤੀ, ਹਾਂਜੀ ਜੀ ਸਰ, ਮੌਕੇ ਤੇ SHO ਸਾਹਿਬ ਆਏ, ਹੁਣੇ ਹੋ ਕੇ ਹੀ ਗਏ ਨੇ। SHO ਸਾਹਿਬ ਵੀ ਮੌਕਾ ਵੇਖ ਕੇ ਗਏ ਨੇ। ਇਹ ਇਹਦੇ ਘਰਦਿਆਂ ਨੇ ਇਹਨੂੰ ਅੰਦਰ ਲੁਕੋ ਲਿਆ ਜੀ ਕਿਤੇ। ਪੁਲਿਸ ਪ੍ਰਸ਼ਾਸਨ ਅੰਦਰ ਲੱਭ ਰਹੀ ਹੈ ਇਹਨੂੰ ਘਰ ਦੇ ਅੰਦਰ, ਇਹ ਮਿਲ ਨਹੀਂ ਰਿਹਾ। ਇਹਨਾਂ ਦੇ ਘਰਦਿਆਂ ਨੇ ਇਹਨੂੰ ਕਿਤੇ ਲੁਕੋ ਲਿਆ ਜੀ। ਮੰਗ ਇਹ ਕਰਦੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇਹ ਕਹਿੰਦੇ ਜਿਹੜੇ ਇਹਦੇ ਹਥਿਆਰ ਨੇ ਜਿੰਨੇ ਵੀ ਇਹਦੇ ਨਜਾਇਜ਼ ਏ ਕਿ ਜਾਇਜ਼ ਏ, ਚੈੱਕ ਕੀਤੇ ਜਾਣ ਤੇ ਇਹਦੇ ਹਥਿਆਰ ਜ਼ਬਤ ਕੀਤੇ ਜਾਣ। ਇਹ ਪਹਿਲੀ ਵਾਰੀ ਨਹੀਂ ਇਹਨੇ ਇਨਸੀਡੈਂਟ ਕੀਤਾ, ਇਹਨੇ ਦੋ ਤਿੰਨ ਵਾਰੀ ਕਲੋਨੀ 'ਚ ਇਨਸੀਡੈਂਟ ਕਰ ਲਿਆ ਕਿ ਸ਼ਰਾਬ ਪੀ ਕੇ ਇਹਨੇ ਰਿਵਾਲਵਰ ਹੀ ਸਿੱਧੀ ਕੀਤੀ ਸਾਰਿਆਂ ਵੱਲ।
ਇਹ ਸਾਰੇ ਮੌਕੇ ਦੀ ਤੁਹਾਡੇ ਕੋਲ ਸੀਸੀਟੀਵੀ?
ਹਾਂਜੀ, ਹੈਗੀ ਜੀ।
ਸੰਜੀਵ ਗਰੋਵਰ ਤੇ ਮੈਂ ਅਨਮੋਲ ਇਨਕਲੇਵ 'ਚ 34 ਨੰਬਰ ਕੋਠੀ 'ਚ ਰਹਿੰਦਾ ਜੀ। ਜਨਾਬ, ਇੱਥੇ ਨਾ ਇਹਨਾਂ ਮੇਰੇ ਗੁਆਂਢੀਆਂ ਦੇ ਸੁਖਮਨੀ ਸਾਹਿਬ ਦਾ ਪਾਠ ਸੀ ਤੇ ਇਹਨਾਂ ਨੇ ਟੈਂਟ ਲਗਵਾਇਆ ਸੀ ਤੇ ਸਾਡਾ ਇਹ ਗੁਆਂਢੀ ਹੈ ਬੇਅੰਤ, ਤੇ ਉਹਨੇ ਰੱਜ ਕੇ ਦਾਰੂ ਪੀਤੀ ਹੋਈ ਤੇ ਆਣ ਕੇ ਕਹਿੰਦਾ ਵੀ ਟੈਂਟ ਪੱਟੋ। ਤੇ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੇ ਤੂੰ ਐ ਹੈ ਕਿ ਕਲੋਨੀ ਦੇ ਚਾਰੇ ਪਾਸੇ ਰਸਤਾ ਘੁੰਮਦਾ, ਤੂੰ ਉੱਪਰ ਦੀ ਗੱਡੀ ਲੈ ਆ ਜਾਂ ਉੱਪਰ ਦੀ ਕਢਾ ਦਿੰਦੇ ਤੈਨੂੰ ਜਾਂ ਇੱਧਰ ਹੀ ਕਢਾ ਦਿੰਦੇ ਆ ਜੀ। ਤੇ ਇਹਨੇ ਜੀ ਆਪਦਾ ਰਿਵਾਲਵਰ, ਪਤਾ ਨਹੀਂ ਲਾਇਸੈਂਸੀ ਹੈ ਕਿ ਨਜਾਇਜ਼ ਹੈ, ਉਹ ਕੱਢਿਆ ਤੇ ਸਾਡੇ ਵੱਲ ਕਰਕੇ ਦੋ ਤਿੰਨ ਫਾਇਰ ਇਹਨੇ ਕੱਢਤੇ ਜੀ।
ਤੇ ਗੱਲ ਹੋਈ ਕੀ ਹੈ?
ਸਿਰਫ ਕੋਈ ਗੱਲ ਨਹੀਂ ਹੈ ਜੀ, ਕੁਛ ਵੀ ਕੋਈ ਗੱਲ ਨਹੀਂ ਹੈਗੀ ਸੀ। ਬਸ ਅੰਦਰੋਂ ਨਿਕਲਿਆ, ਆਣੇ ਕਹਿੰਦਾ ਵੀ ਤੁਸੀਂ ਟੈਂਟ ਪੱਟੋ ਤੇ ਅਸੀਂ ਕਿਹਾ ਵੀ ਟੈਂਟ ਪਾਸੇ ਕਰਦੇ, ਇਹਨੇ ਚੀਜ਼ ਬਸ ਇਹਨੇ ਆਵਦੀ ਰਿਵਾਲਵਰ ਕੱਢੀ, ਪਤਾ ਨਹੀਂ ਲਾਇਸੈਂਸੀ ਕਿ ਨਜਾਇਜ਼ ਹੈ, ਤੇ ਫਾਇਰ ਕਰਨੇ ਸ਼ੁਰੂ ਕਰਤੇ ਜੀ।
ਕਿੰਨੇ ਫਾਇਰ ਕੀਤੇ ਹੈ?
ਇਹਨੇ ਤਿੰਨ ਫਾਇਰ ਕੀਤੇ ਆ ਜੀ।
ਕਿਸੇ ਦੇ ਲੱਗਾ ਤਾਂ ਨਹੀਂ?
ਨਹੀਂ ਜੀ।
ਹਵਾਈ ਫਾਇਰ ਕੀਤੇ ਹੈ?
ਨਹੀਂ ਜੀ, ਇਹਨੇ ਸਾਈਡ ਕੀਤੇ ਤਾਂ ਸਿੱਧੇ ਸਾਈਡ ਤੋਂ ਹੋ ਗਏ।
ਤੇ ਇਹ ਕੰਮ ਕੀ ਕਰਦੇ ਜਿਹੜੇ ਜਿਨ੍ਹਾਂ ਨੇ ਫਾਇਰ?
ਇਹ ਇਹਦੇ ਫਾਦਰ ਸਾਹਿਬ ਤਾਂ ਜੀ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਤੇ ਆਪ ਇਹ ਜ਼ਿਮੀਂਦਾਰਾ ਕਰਦਾ ਜੀ।
ਕੀ ਮੰਗ ਕਰਦੇ ਹੋ ਜੀ?
ਤੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਇਹ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਤੇ ਇਹਦੇ ਹਥਿਆਰਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਜਾਵੇ ਤੇ ਉਹ ਜ਼ਬਤ ਕੀਤੇ ਜਾਣ।
ਕੀ ਨਾਮ ਹੈ ਜੀ?
ASI Bhupinder Singh.
ਇਹ ਭੁਪਿੰਦਰ ਸਿੰਘ ਜੀ, ਇੱਥੇ ਅਨਮੋਲ ਇਨਕਲੇਵ 'ਚ ਲੋਕ ਕਹਿ ਰਹੇ ਵੀ ਗੋਲੀ ਚੱਲੀ ਸੀ, ਕੀ ਮਾਮਲਾ ਹੈ ਜੀ?
ਸਰ, ਮੈਂ ਥਾਣੇ ਡਿਊਟੀ ਅਫਸਰ ਸੀ, ਮੈਨੂੰ ਇਨਫੋਰਮੇਸ਼ਨ ਮਿਲੀ ਵੀ ਇਨਕਲੇਵ 'ਚ ਝਗੜਾ ਹੋ ਗਿਆ। ਅਸੀਂ ਇੱਥੇ ਆ ਕੇ ਪਤਾ ਕੀਤਾ, ਜੋ ਵੀ ਇਸ ਤਫਤੀਸ਼ ਆ ਰਹੀ, ਜੋ ਵੀ ਕਾਰਵਾਈ ਹੋਈ ਹੈ, ਅਸੀਂ ਉਹੀ ਕਾਰਵਾਈ ਕਰਾਂਗੇ।
ਤੇ ਕੋਈ ਗੋਲੀ ਚਲਾਉਣ ਵਾਲਾ ਬੰਦਾ ਮਿਲਿਆ ਜੀ?
ਨਹੀਂ, ਅਜੇ ਕੋਈ ਕਿਸੇ ਬਾਰੇ ਕੋਈ ਹੁਣ ਤੱਕ ਸਬੂਤ ਨਹੀਂ ਮਿਲਿਆ ਜੀ।
ਤੇ ਇਹ ਕੀ ਸ਼ਿਕਾਇਤ ਹੈ ਇਸ ਤੁਹਾਨੂੰ?
ਹਾਂਜੀ, ਇਹ ਸ਼ਿਕਾਇਤ ਗਈ ਸੀ 1021 ਤੇ ਜੀ, ਕੰਟਰੋਲ ਰੂਮ ਤੇ ਸ਼ਿਕਾਇਤ ਗਈ ਸੀ, ਕੰਟਰੋਲ ਰੂਮ ਵੱਲੋਂ ਸਾਨੂੰ ਸੂਚਨਾ ਮਿਲੀ।
ਤੇ ਹੁਣ ਕੀ ਆ ਕੇ ਦੇਖਿਆ ਤੁਸੀਂ ਕਿ ਬੰਦਾ ਇਹਦੇ ਗੋਲੀ ਲੱਗੀ ਤਾਂ ਨਹੀਂ ਹੈ, ਫਾਇਰ ਹੋਏ ਜਾਂ ਨਹੀਂ ਹੋਏ?
ਨਹੀਂ ਜੀ, ਅਜੇ ਕੋਈ ਗੋਲੀ ਲੱਗਣ ਦਾ ਕਿਸੇ ਤੇ ਕੋਈ ਗੋਲੀ ਨਹੀਂ ਲੱਗੀ। ਫਾਇਰ ਲੱਗਣ ਬਾਰੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੇਗਾ।
ਫਾਇਰ ਹੋਏ ਨਹੀਂ ਪਤਾ ਲੱਗਾ?
ਇਹ ਸਾਨੂੰ ਇਹ ਆਪਣੇ ਕੋਲ ਪ੍ਰਤੱਖ ਸਬੂਤ ਨਹੀਂ ਮਿਲਿਆ ਜੀ।
ਇਹ ਕਹਿੰਦੇ ਵੀ ਸੀਸੀਟੀਵੀ ਸਾਡੇ ਕੋਲ ਹੈਗੇ ਨੇ।
ਜਦੋਂ ਆਪਾਂ ਨੂੰ ਪ੍ਰੂਫ ਦੇਣਗੇ, ਆਪਾਂ ਜੈਸੀ ਕਾਰਵਾਈ ਕਰ ਦਿਆਂਗੇ।
ਤੇ ਬਾਅਦ ਚ ਕਾਰਵਾਈ ਹੋਊਗੀ ਜੀ ਜੇ ਸਬੂਤ?
ਪ੍ਰਤੱਖ ਕਾਰਵਾਈ ਹੋਏਗੀ ਜੀ।